ਮੈਂ ਗਾਵਾਂ ਹਮਦ ਤੇਰੀ, ਮੈਂ ਗਾਵਾਂ ਨੱਚ ਨੱਚ ਕੇ। ਮੈਂ ਗਾਵਾਂ ਹਮਦ ਤੇਰੀ, ਮੈਂ ਗਾਵਾਂ ਨੱਚ ਨੱਚ ਕੇ। ਮੈਂ ਗਾਵਾਂ ਹਮਦ ਤੇਰੀ, ਮੈਂ ਗਾਵਾਂ ਨੱਚ ਨੱਚ ਕੇ।
ਆਪਾਂ ਸਾਰੇ ਖੜੇ ਹੋ ਜਾਵਾਂਗੇ। ਹਾਲੇਲੂਇਆ। ਖੜੇ। ਆਮੀਨ, ਆਮੀਨ, ਆਮੀਨ। Hey, hey. Glory, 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 glory. Yes, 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 yes.
ਦੀਦਾਰ ਯਿਸੂ ਦਾ, ਅੱਜ ਹੋਣਾ ਦੀਦਾਰ, ਅੱਜ ਹੋਣਾ ਦੀਦਾਰ ਯਿਸੂ ਦਾ, ਅੱਜ ਹੋਣਾ ਦੀਦਾਰ। ਕਰੀਦਾ, ਕਰੀਦਾ ਐਸਾ ਦੀਦਾਰ ਯਿਸੂ ਦਾ, ਅੱਜ ਹੋਣਾ ਦੀਦਾਰ, ਅੱਜ ਹੋਣਾ ਦੀਦਾਰ ਯਿਸੂ ਦਾ।
ਆਇਆ ਮਸੀਹਾ ਮੇਰਾ, सबको बताओ। Merry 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 Christmas, merry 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 Christmas, merry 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 Christmas, merry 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 Christmas। फूल खुशी के खिलने लगे हैं, बाग फिज़ाएं महक उठी है। फूल खुशी के खिलने लगे हैं, बाग फिज़ाएं महक उठी है। गम के बादल छटने लगे हैं, दिल में खुशी की लहर उठी है। गम के बादल छटने लगे हैं, दिल में खुशी की लहर उठी है। Merry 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 Christmas, merry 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 Christmas, merry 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 Christmas, merry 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 Christmas। आज बता दे सारे जगत को यीशु है अपना मुक्तिदाता। यीशु है अपना मुक्तिदाता। आज बता दे सारे जगत को यीशु है। ਨੱਚਦੀਆਂ ਰੁੱਤਾਂ ਤੇ ਬਹਾਰਾਂ ਗਿੱਧਾ ਪਾਉਂਦੀਆਂ, ਨੱਚਦੀਆਂ ਰੁੱਤਾਂ ਤੇ ਬਹਾਰਾਂ ਗਿੱਧਾ ਪਾਉਂਦੀਆਂ, ਟੋਲੀਆਂ ਵੀ ਰੁੱਤਾਂ ਦੀਆਂ ਗੀਤ ਪਈਆਂ ਗਾਉਂਦੀਆਂ, ਗੀਤ ਪਈਆਂ ਗਾਉਂਦੀਆਂ। ਚੰਨ ਤਾਰਿਆਂ ਦੇ ਭੰਗੜਾ ਪਾਇਆ, ਉਹ ਚੰਨ ਤਾਰਿਆਂ ਨੇ ਭੰਗੜਾ ਪਾਇਆ, ਖੁਸ਼ੀਆਂ ਦੇ ਢੋਲ ਵੱਜ ਗਏ, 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 ਖੁਸ਼ੀਆਂ ਦੇ ਢੋਲ ਵੱਜ ਗਏ। ਓ ਰੱਬ ਨੇ ਖੂਬ ਨਿਭਾਇਆ, ਓ ਰੱਬ ਨੇ ਖੂਬ ਨਿਭਾਇਆ, ਖੁਸ਼ੀਆਂ ਦੇ ਢੋਲ ਵੱਜ ਗਏ, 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 ਖੁਸ਼ੀਆਂ ਦੇ ਢੋਲ ਵੱਜ ਗਏ। ਬਹੁਤ ਸਾਰੇ ਮੇਰੇ ਭੈਣ ਭਰਾ ਪਿੱਛੇ ਖੜੇ ਨੇ। ਮੈਂ ਬਿਲੀਵ ਕਰਦਾ ਕਿ ਉਹਨਾਂ ਦਾ ਨੱਚਣ ਨੂੰ ਮਨ ਕਰਦਾ ਹੈ, ਲੇਕਿਨ ਉਹ ਨੱਚ ਨਹੀਂ ਪਾ ਰਹੇ। ਮੈਂ ਚਾਹੁੰਦਾ ਕਿ ਜਿਹੜੇ ਮੇਰੇ ਭੈਣ ਭਰਾ ਅੱਗੇ ਆਉਣਾ ਚਾਹੁੰਦੇ ਨੇ, ਇੱਥੇ ਖੁਦਾ ਦੀ ਹਜ਼ੂਰੀ ਆ।
ਤੁਹਾਡੀ ਤਾਰੀਫ ਕਰਦੇ ਹਾਂ, ਤੁਹਾਡੇ ਨਾਮ ਨੂੰ ਜਲਾਲ, ਮਹਿਮਾ, ਵਡਿਆਈ, ਪ੍ਰਸ਼ੰਸਾ ਦਿੰਦੇ ਹਾਂ। ਅੱਜ ਦਾ ਦਿਨ ਸਾਡੇ ਸਾਰਿਆਂ ਦੇ ਜੀਵਨਾਂ ਦੇ ਵਿੱਚ, ਇਸ ਸੰਗਤ ਦੇ ਜੀਵਨ ਦੇ ਵਿੱਚ ਔਰ ਇੱਕ ਇੱਕ ਇਨਸਾਨ ਦੇ ਜੀਵਨ ਦੇ ਵਿੱਚ ਤੂੰ ਲੈ ਕੇ ਆਇਆ, ਤੁਹਾਡਾ ਸ਼ੁਕਰ ਕਰਦੇ ਹਾਂ, ਤਾਰੀਫ ਕਰਦੇ ਹਾਂ ਖੁਦਾ, ਤੁਹਾਡੇ ਨਾਮ ਨੂੰ ਜਲਾਲ ਦਿੰਦੇ ਹਾਂ ਕਿ ਖੁਦਾਵੰਦ ਅੱਜ ਫਿਰ ਇਹਨਾਂ ਸਾਰੇ ਲੋਕਾਂ ਨੂੰ, ਜਿਉਂਦੇ ਲੋਕਾਂ ਦੀ ਧਰਤੀ ਉੱਤੇ ਜਿਉਂਦੇ ਰੱਖਿਆ ਪਿਤਾ ਪਰਮੇਸ਼ਰ। ਖੁਦਾਵੰਦ, ਤੁਸੀਂ ਇਨਸਾਨ ਨੂੰ ਪਿਆਰ ਕਰਦੇ ਹੋ, ਨਾ ਕਿਸੇ ਧਰਮ ਨੂੰ, ਪਿਤਾ ਪਰਮੇਸ਼ਰ। ਔਰ ਜਿੰਨੇ ਵੀ ਇਨਸਾਨ ਇਸ ਜਗ੍ਹਾ ਤੇ ਅੱਖਾਂ ਨੂੰ ਬੰਦ ਕਰਕੇ ਬੈਠੇ ਆ ਪ੍ਰਭੂ ਜੀ ਪ੍ਰਾਰਥਨਾ ਦੇ ਵਿੱਚ, ਇੱਕ ਇੱਕ ਦੇ ਉੱਤੇ ਮੈਂ ਤੁਹਾਡਾ ਸਵਰਗੀ ਹੱਥ ਮੰਗਦਾ ਆ। ਇੱਕ ਇੱਕ ਦੇ ਜੀਵਨ ਦੇ ਵਿੱਚੋਂ ਬਿਮਾਰੀ ਨੂੰ ਦੂਰ ਜਾਣ ਲਈ ਮੈਂ ਪ੍ਰਾਰਥਨਾ ਕਰਦਾ ਆ। ਇੱਕ ਇੱਕ ਦੇ ਜੀਵਨ ਦੇ ਵਿੱਚੋਂ ਪਾਪ ਨੂੰ ਖਤਮ ਹੋਣ ਦੇ ਲਈ ਮੈਂ ਪ੍ਰਾਰਥਨਾ ਕਰਦਾ ਆ। ਇੱਕ ਇੱਕ ਦੇ ਜੀਵਨ ਦੇ ਵਿੱਚੋਂ ਗੁਨਾਹ ਅੱਜ ਹੁਣੇ ਐਸੇ ਵਕਤ ਖਤਮ ਹੋ ਜਾਏ ਤੇ ਤੁਹਾਡੀ ਕਿਰਪਾ, ਤੁਹਾਡਾ ਅਨੁਗ੍ਰਹਿ ਔਰ ਤੁਹਾਡੀ ਜਿਹੜੀ ਕਿਰਪਾ ਆ ਇਹਨਾਂ ਦੇ ਉੱਤੇ ਹਮੇਸ਼ਾ ਹਮੇਸ਼ਾ ਲਈ ਬਣ ਜਾਏ ਪਿਤਾ। ਆਮੀਨ। ਸਭ ਤੇ ਕਿਰਪਾ ਕਰਨੀ। ਅੱਜ ਦਾ ਵਚਨ 30 ਗੁਣਾ ਨਹੀਂ, 60 ਗੁਣਾ ਨਹੀਂ, ਬਲਕਿ 100 ਗੁਣਾ ਇਹਨਾਂ ਲੋਕਾਂ ਦੇ ਜੀਵਨ ਦੇ ਵਿੱਚ ਕੰਮ ਕਰੇ, ਕਾਰਜ ਬਣ ਜਾਣ ਪਿਤਾ ਪਰਮੇਸ਼ਰ। ਤੇ ਮੈਂ ਪ੍ਰਾਰਥਨਾ ਕਰਦਾ ਆ, ਜਿੰਨੀ ਵੀ ਸੰਗਤ ਬੈਠੀ ਆ ਔਰ ਜਿੰਨੇ ਵੀ ਇਸ ਮਾਈਕ ਦੇ ਦੁਆਰਾ ਲੋਕ ਆਵਾਜ਼ ਨੂੰ ਸੁਣ ਰਹੇ ਆ ਤੇ ਪਿੰਡ ਕੋਟਲੀ ਗਾਜਰਾਂ ਦੇ ਲਈ ਵੀ, ਤੇ ਜਿੰਨੇ ਵੀ ਲੋਕ ਦੂਰ ਦੁਰਾਡੇ ਤੋਂ ਆਏ ਆ ਭੈਣ ਭਾਈ, ਖੁਦਾਵੰਦ ਉਹਨਾਂ ਸਭਨਾਂ ਦੇ ਲਈ ਮੈਂ ਪ੍ਰਾਰਥਨਾ ਕਰਦਾ ਹਾਂ ਕਿ ਖੁਦਾਵੰਦ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਮਿਲ ਕੇ ਤੇਰੀ ਮਹਿਮਾ, ਤੇਰੀ ਵਡਿਆਈ ਔਰ ਤੇਰੀ ਪ੍ਰਸ਼ੰਸਾ ਕਰ ਸਕੀਏ। ਪਿਤਾ ਪਰਮੇਸ਼ਰ, ਸਭ ਤੇ ਕਿਰਪਾ ਕਰਨੀ, ਇਹਨਾਂ ਦੀ ਕਮਾਈਆਂ ਤੇ, ਇਹਨਾਂ ਦੇ ਰੁਜ਼ਗਾਰ ਤੇ, ਇਹਨਾਂ ਦੇ ਪੈਸੇ ਧੇਲੇ ਤੇ ਮੈਂ ਆਸ਼ੀਸ਼ ਮੰਗਦਾ ਹਾਂ ਔਰ ਇਹਨਾਂ ਦੇ ਬੱਚਿਆਂ ਤੇ ਆਤਮਿਕ ਬੜ੍ਹੋਤਰੀ ਮੰਗਦਾ। ਪਿਤਾ ਪਰਮੇਸ਼ਵਰ, ਹਾਲੇਲੂਇਆ। ਸਭ ਤੇ ਕਿਰਪਾ ਕਰਨਾ। ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਪਾਕ ਨਾਮ ਚ ਮੰਗਦੇ ਹਾਂ।
ਆਮੀਨ।
ਮੈਨੂੰ, ਤੁਹਾਨੂੰ, ਕਿਸੇ ਵੀ ਇਨਸਾਨ ਨੂੰ ਨਾਸ਼ ਹੋਇਆ, ਬਿਮਾਰੀਆਂ ਦੇ ਵਿੱਚ ਇਨਸਾਨ ਰਵੇ, ਦੁੱਖ ਦੇ ਵਿੱਚ ਇਨਸਾਨ ਰਵੇ ਔਰ ਨਸ਼ਿਆਂ ਦੇ ਵਿੱਚ ਇਨਸਾਨ ਰਵੇ, ਪਰਮੇਸ਼ਰ ਨਹੀਂ ਚਾਹੁੰਦਾ ਰੱਬ ਦੇ ਪਿਆਰੇ। ਪਰਮੇਸ਼ਰ ਚਾਹੁੰਦਾ ਹੈ ਕਿ ਯਿਸੂ ਮਸੀਹ ਤੇ ਵਿਸ਼ਵਾਸ ਕਰੋ, ਆਪਣੀ ਜ਼ਿੰਦਗੀ ਦੇ ਵਿੱਚ ਮੁਕਤੀ ਨੂੰ ਪ੍ਰਾਪਤ ਕਰੋ, ਆਪਣੀ ਜ਼ਿੰਦਗੀ ਦੇ ਵਿੱਚ ਛੁਟਕਾਰੇ ਨੂੰ ਪ੍ਰਾਪਤ ਕਰੋ ਔਰ ਆਪਣੀ ਜ਼ਿੰਦਗੀ ਨੂੰ ਸਵਰਗ ਰਾਜ ਲਈ ਤਿਆਰ ਕਰੋ। ਬੋਲ ਹਾਲੇਲੂਇਆ। ਤੇ ਅੱਜ ਦਾ ਜਿਹੜਾ ਤੁਹਾਡੇ ਲਈ ਆਤਮਿਕ ਖੁਰਾਕ ਜਿਹੜੀ ਇਹੀ ਹੈ ਰੱਬ ਦੇ ਪਿਆਰਿਓ, ਕਿ ਹਰ ਇੱਕ ਇਨਸਾਨ ਨੇ ਵਿਸ਼ਵਾਸ ਕਰਨਾ ਹੈ, ਹਰ ਇੱਕ ਇਨਸਾਨ ਨੂੰ ਵਿਸ਼ਵਾਸ ਕਰਨਾ ਚਾਹੀਦਾ ਹੈ ਔਰ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਗੁਨਾਹਾਂ ਤੋਂ, ਪਾਪਾਂ ਤੋਂ ਬਚਾਉਣੀ ਚਾਹੀਦੀ ਹੈ। ਮੈਂ ਤੁਹਾਨੂੰ ਸੱਚੀ ਗੱਲ ਔਰ ਭੇਤ ਦੀ ਗੱਲ ਦੱਸਦਾ ਕਿ ਪਾਪੀ ਇਨਸਾਨ ਕਦੇ ਵੀ ਸਵਰਗ ਦੇ ਵਿੱਚ ਦਾਖਲ ਹੋ ਨਹੀਂ ਸਕਦਾ, ਕਿਉਂਕਿ ਪਹਿਲਾਂ ਹੀ ਯਿਸੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਵਰ ਨੇ ਕੀ ਕੀਤਾ ਆ? ਪਾਪੀ ਇਨਸਾਨ ਨੂੰ ਸਵਰਗ ਚੋਂ, ਅਦਨ ਬਾਗ ਚੋਂ ਬਾਹਰ ਕੱਢ ਦਿੱਤਾ ਸੀ। ਤੇ ਹੁਣ ਵੀ ਮੌਕਾ ਹੈ ਤੁਹਾਡੇ ਕੋਲ ਰੱਬ ਦੇ ਪਿਆਰਿਓ ਕਿ ਤੁਸੀਂ ਯਿਸੂ ਮਸੀਹ ਤੇ ਵਿਸ਼ਵਾਸ ਕਰੋ ਤੇ ਤੁਸੀਂ ਸਵਰਗ ਦੇ ਭਾਗੀ ਬਣ ਸਕਦੇ ਹੋ। ਛੁਟਕਾਰੇ ਨੂੰ ਪਾਪਾਂ ਤੋਂ, ਗੁਨਾਹਾਂ ਤੋਂ, ਬੁਰਾਈ ਤੋਂ, ਬਿਮਾਰੀਆਂ ਤੋਂ ਤੁਸੀਂ ਛੁਟਕਾਰੇ ਨੂੰ ਪ੍ਰਾਪਤ ਕਰ ਸਕਦੇ ਹੋ। ਪ੍ਰਭੂ ਇਹਨਾਂ ਬਚਨਾਂ ਦੇ ਦੁਆਰਾ ਤੁਹਾਨੂੰ ਬਰਕਤ ਦੇਵੇ, ਆਸ਼ੀਸ਼ ਦੇਵੇ ਔਰ ਆਪ ਸਭ ਨੂੰ ਸੰਭਾਲ ਕੇ ਰੱਖੇ। ਆਓ ਅਸੀਂ ਅੱਖਾਂ ਬੰਦ ਕਰਾਂਗੇ, ਅਸੀਂ ਪ੍ਰਾਰਥਨਾ ਦੇ ਵਿੱਚ ਜਾਵਾਂਗੇ। ਸਭ ਜਣ ਅੱਖਾਂ ਬੰਦ ਕਰਾਂਗੇ। ਸਭ ਜਿੰਨੇ ਰੱਬ ਨੂੰ ਪਿਆਰ ਕਰਦੇ ਆ, ਹਾਲੇਲੂਇਆ ਬੋਲੋ, ਹਾਲੇਲੂਇਆ। ਤੇ ਜਿੰਨਿਆਂ ਨੂੰ ਜਾਨ ਬਖਸ਼ੀ ਹੈ, ਸਾਹ ਦਿੱਤੇ ਆ ਰੱਬ ਨੇ, ਉਹ ਵੀ ਹਾਲੇਲੂਇਆ ਬੋਲਣ, ਕਿਉਂਕਿ ਬਾਈਬਲ ਦੱਸਦੀ ਹੈ ਕਿ ਪਰਮੇਸ਼ਵਰ ਨੇ ਸਾਨੂੰ ਕੀਮਤੀ ਸਾਹ ਦਿੱਤੇ ਆ ਔਰ ਕੀਮਤੀ ਸਾਹਾਂ ਦੇ ਲਈ ਮੈਨੂੰ, ਤੁਹਾਨੂੰ, ਸਾਨੂੰ ਸਾਰਿਆਂ ਨੂੰ ਉਹਦਾ ਧੰਨਵਾਦ ਕਰਨਾ ਚਾਹੀਦਾ ਹੈ। ਬੋਲ ਹਾਲੇਲੂਇਆ। ਯਿਸੂ ਮਸੀਹ ਦੀ ਇੱਕ ਜ਼ੋਰਦਾਰ ਤਾੜੀ ਮਾਰਾਂਗੇ, ਜਿਹਦੇ ਦੁਆਰਾ ਅਸੀਂ ਧਰਤੀ ਦੇ ਉੱਤੇ ਜਿਉਂਦੇ ਹਾਂ, ਕਿਉਂਕਿ ਬਾਈਬਲ ਦੱਸਦੀ ਹੈ ਕਿ ਯਿਸੂ ਮਸੀਹ ਦਾ ਧਰਤੀ ਤੇ ਆਉਣਾ ਐਵੇਂ ਨਹੀਂ ਆ ਗਿਆ।
ਪ੍ਰਭੂ ਯਿਸੂ ਮਸੀਹ ਧਰਤੀ ਦੇ ਉੱਤੇ ਐਵੇਂ ਨਹੀਂ ਆ ਗਏ ਰੱਬ ਦੇ ਪਿਆਰਿਓ। ਪ੍ਰਭੂ ਯਿਸੂ ਮਸੀਹ ਦਾ ਧਰਤੀ ਤੇ ਆਉਣਾ ਇੱਕ ਯੋਜਨਾ ਦੇ ਅਨੁਸਾਰ, ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ, ਪਰਮੇਸ਼ਵਰ ਦੀ ਕਿਰਪਾ ਦੇ ਅਨੁਸਾਰ। ਤੇ ਬਾਈਬਲ ਦੱਸਦੀ ਹੈ ਕਿ ਪਰਮੇਸ਼ਵਰ ਨੇ ਪ੍ਰਭੂ ਯਿਸੂ ਮਸੀਹ ਨੂੰ ਸਾਨੂੰ ਬਖਸ਼ ਦਿੱਤਾ। ਤੁਹਾਡੀ ਇੱਛਾ ਦੇ ਮੁਤਾਬਕ ਨਹੀਂ, ਮੇਰੀ ਇੱਛਾ ਦੇ ਮੁਤਾਬਕ ਨਹੀਂ, ਕਿਸੇ ਇਨਸਾਨ ਜਾਂ ਰੱਬ ਦੇ ਪਿਆਰਿਓ ਕਿਸੇ ਮਹਾਪੁਰਸ਼ ਦੀ ਇੱਛਾ ਦੇ ਨਾਲ ਨਹੀਂ, ਬਲਕਿ ਬਾਈਬਲ ਦੱਸਦੀ ਹੈ ਕਿ ਪਰਮੇਸ਼ਵਰ ਨੇ ਆਪਣੀ ਇੱਛਾ ਦੇ ਅਨੁਸਾਰ ਪ੍ਰਭੂ ਯਿਸੂ ਮਸੀਹ ਨੂੰ ਇਸ ਸੰਸਾਰ ਦੇ ਵਿੱਚ ਯੋਜਨਾ ਦੇ ਅਨੁਸਾਰ ਭੇਜਿਆ ਹੈ। ਬੋਲ ਹਾਲੇਲੂਇਆ, ਬੋਲ ਹਾਲੇਲੂਇਆ। ਤੇ ਬਾਈਬਲ ਇਹ ਵੀ ਦੱਸਦੀ ਹੈ ਕਿ ਪ੍ਰਭੂ ਯਿਸੂ ਮਸੀਹ ਦੇ ਬਾਰੇ ਕਈ ਸਾਲ ਪਹਿਲਾਂ ਭਵਿੱਖਬਾਣੀਆਂ ਹੋ ਚੁੱਕੀਆਂ ਸੀ ਕਿ ਇੱਕ ਐਸਾ ਪ੍ਰਭੂ ਆਵੇਗਾ, ਇੱਕ ਐਸਾ ਇਨਸਾਨ ਆਵੇਗਾ ਜੋ ਸੰਸਾਰ ਦੇ, ਦੁਨੀਆ ਦੇ, ਤੁਹਾਡੇ, ਮੇਰੇ, ਇਸ ਪਿੰਡ ਕੋਟਲੀ ਗਾਜਰਾਂ ਦੇ ਪਾਪਾਂ ਨੂੰ ਕੀ ਕਰ ਲਵੇਗਾ? ਚੁੱਕ ਲਵੇਗਾ। ਔਰ ਸਾਨੂੰ ਉਹ ਪਾਪ ਤੋਂ, ਗੁਨਾਹ ਤੋਂ, ਬੁਰਾਈਆਂ ਤੋਂ, ਬਿਮਾਰੀਆਂ ਤੋਂ ਆਜ਼ਾਦ ਕਰੇਗਾ। ਉਹ ਆਵੇਗਾ ਤੇ ਰੱਬ ਦੇ ਪਿਆਰਿਓ, ਉਹ ਸਾਨੂੰ ਦੁਬਾਰਾ ਸਵਰਗ ਦੇ ਵਿੱਚ ਵਾਪਸ ਵੀ ਲੈ ਕੇ ਜਾਵੇਗਾ। ਬੋਲ ਹਾਲੇਲੂਇਆ। ਬਾਈਬਲ ਦੱਸਦੀ ਹੈ ਕਿ ਉਤਪਤੀ ਦੀ ਕਿਤਾਬ ਦੇ ਵਿੱਚ ਲਿਖਿਆ ਹੈ ਕਿ ਜਦੋਂ ਪਰਮੇਸ਼ਵਰ ਨੇ ਆਦਮ ਔਰ ਹਵਾ ਨੂੰ ਬਣਾਇਆ ਔਰ ਆਦਮ ਔਰ ਹਵਾ ਨੇ ਪਰਮੇਸ਼ਵਰ ਦੀ ਅਣਆਗਿਆਕਾਰੀ ਕੀਤੀ। ਆਦਮ ਔਰ ਹਵਾ ਨੇ, ਜਿਹੜਾ ਪਹਿਲਾ ਇਨਸਾਨ ਸੀ, ਪਹਿਲੀ ਔਰਤ ਸੀ ਦੁਨੀਆ ਦੇ ਵਿੱਚ, ਜਿਹੜੀ ਪਰਮੇਸ਼ਵਰ ਨੇ ਆਪਣੇ ਹੱਥਾਂ ਦੇ ਨਾਲ, ਜਾਣੀ ਮਿੱਟੀ ਤੋਂ ਬੁੱਤ ਬਣਾ ਕੇ ਉਹਦੇ ਵਿੱਚ ਆਪਣੇ ਸਾਹ ਫੂਕ ਦਿੱਤੇ, ਜਾਣੀ ਆਪਣਾ ਦਮ ਫੂਕ ਦਿੱਤਾ ਰੱਬ ਦੇ ਪਿਆਰਿਓ। ਤੇ ਉਸੇ ਹੀ ਇਨਸਾਨ ਨੇ, ਉਸੇ ਹੀ ਔਰਤ ਨੇ, ਜਿਸ ਨੂੰ ਆਦਮ ਔਰ ਹਵਾ ਕਿਹਾ ਜਾਂਦਾ ਹੈ, ਆਦਮ ਬਾਬਾ, ਰੱਬ ਦੇ ਪਿਆਰੇ, ਉਹਨਾਂ ਨੇ ਪਰਮੇਸ਼ਵਰ ਦੀ ਅਣਆਗਿਆਕਾਰੀ ਕੀਤੀ। ਪਰਮੇਸ਼ਵਰ ਨੇ ਕਿਹਾ ਸੀ ਕਿ ਅਦਨ ਬਾਗ ਦੇ ਵਿੱਚੋਂ ਤੁਸੀਂ ਦੋ ਦਰਖਤਾਂ ਤੋਂ ਫਲ ਨਹੀਂ ਖਾਣਾ ਹੈ ਜੋ ਸੈਂਟਰ ਦੇ ਵਿੱਚ ਹਨ। ਸਾਰੇ ਦਰਖਤਾਂ ਤੋਂ ਫਲ ਖਾ ਸਕਦੇ ਆ, ਪਰ ਤੁਸੀਂ ਜਿਹੜੇ ਦੋ ਸੈਂਟਰ ਦੇ ਵਿੱਚ ਦਰਖਤ ਆ, ਉਹਨਾਂ ਤੋਂ ਫਲ ਨਹੀਂ ਖਾਣਾ ਹੈ। ਪਰ ਰੱਬ ਦੇ ਪਿਆਰਿਓ, ਦੁਸ਼ਟ ਸ਼ੈਤਾਨ ਨੇ, ਜਿਹਨੂੰ ਅਸੀਂ ਰੱਬ ਦੇ ਪਿਆਰਿਓ ਇਬਲੀਸ ਵੀ ਬੋਲਦੇ ਆ, ਜਿਹਨੂੰ ਅਸੀਂ ਕਾਲ ਵੀ ਬੋਲਦੇ ਆ, ਉਸ ਨੇ ਔਰਤ ਨੂੰ, ਜਾਣੀ ਹਵਾ ਨੂੰ ਐਸਾ ਗੁੰਮਰਾਹ ਕੀਤਾ ਕਿ ਉਹਦਾ ਦਿਮਾਗ ਜਿਹੜਾ ਆ ਉਹ ਚੱਕਰ ਖਾ ਗਿਆ ਔਰ ਰੱਬ ਦੇ ਪਿਆਰਿਓ, ਉਸ ਔਰਤ ਨੇ ਉਸ ਫਲ ਨੂੰ ਖਾਧਾ ਜਿਹੜਾ ਪਰਮੇਸ਼ਵਰ ਨੇ ਮਨਾ ਕੀਤਾ ਸੀ। ਚਾਹੁੰਦਾ ਹੈ ਕਿ ਉਹ ਫਲ ਖਾਣ ਦੇ ਨਾਲ ਰੱਬ ਦੇ ਪਿਆਰਿਓ, ਇਨਸਾਨ ਜਾਤੀ ਦੇ ਵਿੱਚ ਪਾਪ ਆਇਆ, ਇਨਸਾਨ ਜਾਤੀ ਦੇ ਵਿੱਚ ਗੁਨਾਹ ਪੈਦਾ ਹੋ ਗਿਆ, ਇਨਸਾਨ ਜਾਤੀ ਦੇ ਵਿੱਚ ਬਿਮਾਰੀ ਪੈਦਾ ਹੋ ਗਈ, ਇਨਸਾਨ ਜਾਤੀ ਦੇ ਵਿੱਚ ਬੁਰਾਈ ਪੈਦਾ ਹੋ ਗਈ। ਔਰ ਰੱਬ ਦੇ ਪਿਆਰਿਓ, ਉਹ ਬੁਰਾਈ, ਉਹ ਪਾਪ, ਉਹ ਗੁਨਾਹ ਜਿਹੜਾ ਹੈ, ਰੱਬ ਦੇ ਪਿਆਰਿਓ, ਇਨਸਾਨ ਜਾਤੀ ਦੇ ਵਿੱਚ ਵਧਦਾ ਚਲਾ ਗਿਆ ਔਰ ਪਾਪ ਐਸਾ ਵਧਿਆ, ਗੁਨਾਹ ਐਸਾ ਵਧਿਆ, ਰੱਬ ਦੇ ਪਿਆਰਿਓ, ਕਿ ਇਨਸਾਨ ਪਰਮੇਸ਼ਵਰ ਤੋਂ ਦੂਰ ਹੁੰਦਾ ਗਿਆ। ਪਾਪ ਵਧਣ ਦੇ ਕਾਰਨ ਇਨਸਾਨ ਪਰਮੇਸ਼ਵਰ ਤੋਂ ਦੂਰ ਚਲਾ ਗਿਆ ਔਰ ਰੱਬ ਦੇ ਪਿਆਰਿਓ, ਪਰਮੇਸ਼ਵਰ ਇਨਸਾਨ ਤੋਂ ਦੂਰ ਚਲਾ ਗਿਆ, ਕਿਉਂਕਿ ਪਰਮੇਸ਼ਵਰ ਬੁਰਾਈ ਕਰਨ ਵਾਲਿਆਂ ਨੂੰ, ਗੁਨਾਹ ਕਰਨ ਵਾਲਿਆਂ ਨੂੰ ਔਰ ਪਾਪ ਕਰਨ ਵਾਲਿਆਂ ਨੂੰ ਪਸੰਦ ਨਹੀਂ ਕਰਦਾ ਹੈ। ਪਰਮੇਸ਼ਵਰ ਚਾਹੁੰਦਾ ਹੈ ਕਿ ਹਰ ਇੱਕ ਇਨਸਾਨ, ਚਾਹੇ ਮੈਂ ਹੂੰ, ਚਾਹੇ ਮੇਰੀ ਪਤਨੀ ਹੈ, ਚਾਹੇ ਮੇਰੇ ਬੱਚੇ ਆ, ਚਾਹੇ ਰੱਬ ਦੇ ਸੇਵਕ ਆ, ਪ੍ਰਚਾਰ ਕਰਨ ਵਾਲੇ, ਚਾਹੇ ਤੁਸੀਂ ਸੰਗਤ ਹੋ, ਕਲੀਸਿਆ ਹੋ, ਪਰਮੇਸ਼ਵਰ ਹਰ ਇੱਕ ਇਨਸਾਨ ਨੂੰ, ਰੱਬ ਦੇ ਪਿਆਰਿਓ, ਚੰਗੇ, ਅੱਛੇ ਤੇ ਭਲੇ ਮੰਗਦਾ ਹੈ। ਬੋਲੋ ਹਾਲੇਲੂਇਆ। ਉਹ ਇਨਸਾਨ ਮੰਗਦਾ ਪਰਮੇਸ਼ਵਰ ਜਿਹੜੇ ਆਗਿਆਕਾਰੀ ਕਰਦੇ ਆ। ਪਰਮੇਸ਼ਵਰ ਉਹਨਾਂ ਲੋਕਾਂ ਨੂੰ ਪਸੰਦ ਕਰਦਾ ਆ ਜਿਹੜੇ, ਰੱਬ ਦੇ ਪਿਆਰਿਓ, ਪਰਮੇਸ਼ਵਰ ਦੇ ਕਹਿਣੇ ਦੇ ਵਿੱਚ ਰਹਿੰਦੇ ਆ। ਪਰਮੇਸ਼ਵਰ ਉਹਨਾਂ ਲੋਕਾਂ ਨੂੰ ਪਸੰਦ ਕਰਦਾ ਆ ਜਿਹੜੇ ਪਰਮੇਸ਼ਵਰ ਦੇ ਨਾਲ ਨਾਲ ਚੱਲਦੇ ਆ। ਤੇ ਪਾਪ ਦੇ ਕਾਰਨ ਇਨਸਾਨ ਔਰ ਪਰਮੇਸ਼ਵਰ ਦੇ ਵਿਚਕਾਰ ਵਿੱਥ ਪੈ ਗਈ ਔਰ ਰੱਬ ਦੇ ਪਿਆਰਿਓ, ਵਿੱਥ ਪੈਂਦੀ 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 ਇੰਨੀ, ਕਹਿ ਸਕਦੇ ਹਾਂ ਕਿ ਦੂਰੀ ਪੈ ਗਈ ਕਿ ਪਰਮੇਸ਼ਵਰ ਦਾ ਇਨਸਾਨ ਦਾ ਮਿਲਣਾ ਮੁਸ਼ਕਲ ਹੋ ਗਿਆ। ਪਰ ਜਦੋਂ ਅਸੀਂ ਬਾਈਬਲ ਨੂੰ ਅੱਗੇ ਜਾ ਕੇ ਪੜ੍ਹਦੇ ਹਾਂ ਤੇ ਰੱਬ ਦੇ ਪਿਆਰਿਓ, ਬਾਈਬਲ ਦੱਸਦੀ ਹੈ, ਪਰਮੇਸ਼ਵਰ ਨੇ ਪਾਪੀ ਇਨਸਾਨ ਦੇ ਉੱਤੇ, ਗੁਨਾਹਗਾਰ ਜਿਹੜਾ ਇਨਸਾਨ ਆ ਉਹਦੇ ਉੱਤੇ, ਬੁਰਾਈ ਕਰਨ ਵਾਲੇ ਇਨਸਾਨ ਦੇ ਉੱਤੇ ਪਰਮੇਸ਼ਵਰ ਨੇ ਤਰਸ ਖਾਧਾ। ਪਰਮੇਸ਼ਵਰ ਨੇ ਆਪਣੇ ਪਿਆਰ ਨੂੰ ਦੁਬਾਰਾ ਫਿਰ ਜਤਾਇਆ, ਰੱਬ ਦੇ ਪਿਆਰਿਓ। ਤੇ ਯੂਹੰਨਾ ਦੀ ਅੰਜੀਲ 3 ਅਧਿਆਏ ਉਹਦੀ 16 ਆਇਤ ਦੇ ਵਿੱਚ ਲਿਖਿਆ ਹੈ ਕਿ ਪਰਮੇਸ਼ਵਰ ਨੇ ਜਗਤ ਦੇ ਨਾਲ ਪਿਆਰ ਕੀਤਾ। ਪਰਮੇਸ਼ਵਰ ਨੇ ਸੰਸਾਰ ਦੇ ਨਾਲ, ਮੇਰੇ ਨਾਲ, ਤੁਹਾਡੇ ਨਾਲ, ਇਸ ਪਿੰਡ ਕੋਟਲੀ ਗਾਜਰਾਂ ਦੇ ਨਾਲ ਪਿਆਰ ਕੀਤਾ। ਉਹਨੇ ਆਪਣਾ ਇਕਲੌਤਾ ਪੁੱਤਰ ਪ੍ਰਭੂ ਯਿਸੂ ਮਸੀਹ ਇਸ ਸੰਸਾਰ ਨੂੰ ਬਖਸ਼ ਦਿੱਤਾ। ਬੋਲ ਹਾਲੇਲੂਇਆ। ਜਿਸ ਦਾ ਨਾਮ ਪ੍ਰਭੂ ਯਿਸੂ ਮਸੀਹ ਸੀ। ਬੋਲ ਹਾਲੇਲੂਇਆ। ਬਾਈਬਲ ਦੱਸਦੀ ਹੈ ਕਿ ਹਰ ਇੱਕ ਚੀਜ਼ ਦਾ ਸਮਾਂ ਹੈ। ਇੱਕ ਜੰਮਣ ਦਾ ਸਮਾਂ ਹੈ, ਇੱਕ ਮਰਨ ਦਾ ਸਮਾਂ ਹੈ, ਇੱਕ ਬੀਜਣ ਦਾ ਸਮਾਂ ਹੈ, ਇੱਕ ਵੱਢਣ ਦਾ ਸਮਾਂ ਹੈ। ਤੇ ਨਵੇਂ ਨੇਮ ਦੇ ਵਿੱਚ ਲਿਖਿਆ, ਨਿਊ ਟੈਸਟਮੈਂਟ ਦੇ ਵਿੱਚ, ਕਿ ਜਦੋਂ ਸਮਾਂ ਪੂਰਾ ਹੋਇਆ ਤੇ ਪ੍ਰਭੂ ਯਿਸੂ ਮਸੀਹ ਇਸ ਧਰਤੀ ਦੇ ਉੱਤੇ ਪੈਦਾ ਹੋਏ। ਬੋਲ ਹਾਲੇਲੂਇਆ। ਜਿਸ ਦੀ ਖੁਸ਼ੀ ਅੱਜ ਅਸੀਂ ਮਨਾ ਰਹੇ ਹਾਂ, ਜਿਸ ਨੂੰ